ਯਤਨ ਮੈਂ ਕੀਨੋ, ਬਥੇਰੇ ਯਤਨ ਕੀਤੇ। ਕਹਿੰਦੇ ਇਸੇ ਤਰ੍ਹਾਂ ਹੀ ਸਾਡਾ ਮਨ ਹੈ, ਇਹਨੂੰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ ਸਮਝਾ ਲਓ, ਕਹਿੰਦੇ ਇਹ ਨਹੀਂ ਸਮਝਦਾ। ਪਰ ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ, ਗੁਰੂ ਦੇ ਨਾਲ ਲੱਗ ਕੇ ਜੇ ਕਿਤੇ ਕਿਰਪਾ ਹੋ ਜੇ, ਫੇਰ ਕਹਿੰਦੇ ਇਹ ਮਨ ਸਮਝਣਾ, ਨਹੀਂ ਤੇ ਇਹ ਕਹਿੰਦੇ ਜਿਹੜਾ ਮਨ ਹੈ ਇਹ ਕੁੱਤੇ ਦੀ ਪੂੰਛ ਵਰਗਾ, ਸੁਆਨ ਪੂੰਛ ਜਿਉ ਭਇਆ ਨੋ ਸੁੱਧ, ਬਹੁਤ ਯਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਨਾਲ ਲੱਗੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਨਾਨਕ ਲਾਜ ਬਿਰਦ ਕੀ ਰਾਖੋ, ਆ ਮੇਰੇ ਬਾਣੇ ਦੀ ਹੁਣ ਲਾਜ ਰੱਖ ਲਿਓ ਜੀ, ਮੈਂ ਤੁਹਾਡੇ ਨਾਲ ਜੁੜ ਗਿਆ, ਤੁਹਾਡੇ 'ਚ ਮੈਂ ਲੀਨ ਹੋਣਾ ਚਾਹੁੰਦਾ, ਹੁਣ ਮੇਰੀ ਲਾਜ ਤੁਸੀਂ ਰੱਖਿਓ। ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ ਨਾ ਜੀ, ਫਿਰ ਉਹਨੇ ਲਾਜ।